ਸਤਿ ਸ੍ਰੀ ਅਕਾਲ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ Naggar Dairy Farm YouTube channel ਤੇ। ਅੱਜ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਜੀ ਪਿੰਡ ਤਲਵੰਡੀ ਮਹਿਮਾ, ਜ਼ਿਲ੍ਹਾ ਕਪੂਰਥਲਾ। ਆ ਤੀਜੇ ਸੂਏ ਮੱਝ ਸੂਣ ਨੂੰ ਤਿਆਰ ਆ ਜੀ। ਅੱਜ ਇਹਨੇ ਬੱਚਾ ਦੇ ਦੇਣਾ ਵਾ। ਉੱਠ ਬੈਠ ਕਰਦੀ ਪਈ ਆ, ਅੱਜ ਇਹਨੇ ਬੱਚਾ ਦੇ ਦੇਣਾ ਵਾ। ਤੀਜੇ ਸੂਏ ਆ ਜੀ। ਪਿਛਲੇ ਸੂਏ ਦੁੱਧ ਦਿੱਤਾ ਸੀਗਾ ਚੌਦਾਂ ਪੰਦਰਾਂ ਕਿਲੋ। ਆ ਸਿੰਗ ਕੁਆਲਿਟੀ ਚੈੱਕ ਕਰ ਲਓ, ਥੋੜਾ ਜਿਹਾ ਉੱਚਾ ਕੁੰਡਾ ਸਿੰਗ ਵਾ ਜੀ। ਆਹ ਦੇਖੋ, ਮੱਥੇ ਤੇ ਬੱਲ ਵਾ ਮਾੜਾ ਜਿਹਾ। ਫੇਸ ਕੁਆਲਿਟੀ ਚੈੱਕ ਕਰ ਲਓ। ਵੱਡੀ ਹਾਈਟ ਦੀ ਮੱਝ ਹੈ ਜੀ, ਛੋਟੀ ਨਹੀਂ ਗੀ, ਵੱਡੀ ਹਾਈਟ ਆ। ਅੱਜ ਇਹਨੇ ਬੱਚਾ ਦੇ ਦੇਣਾ। ਆਡਰ ਕੁਆਲਿਟੀ ਬਹੁਤ ਜ਼ਬਰਦਸਤ ਹੈ ਜੀ। ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਾ ਵਾ। ਬਹੁਤ ਜ਼ਬਰਦਸਤ ਆਡਰ ਜੀ, ਐਚ ਐਫ ਗਾਈਆਂ ਵਾਂਗੂ ਆਡਰ ਤਿਆਰ ਕਰਦੀ ਆ। ਆਹ ਦੇਖੋ, ਆਹ ਸੂਣ ਦੇ ਟਾਈਮ ਆ ਜੀ, ਕੱਲਾ ਕੱਲਾ ਥਣ ਲੱਗਾ ਵਾ। ਆਹ ਦੇਖੋ, ਬਹੁਤ ਵੱਡੇ ਆਡਰ ਦੀ ਮੱਝ ਹੈ ਜੀ। ਤੀਜੇ ਸੂਏ ਬੱਚਾ ਦੇਣਾ ਵਾ। ਆਹ ਦੇਖੋ ਜੀ, ਆਹ ਸਾਈਡ ਤੋਂ ਵੀ ਚੈੱਕ ਕਰ ਲਓ। ਆਹ ਦੇਖੋ ਜੀ, ਕੱਲਾ ਕੱਲਾ ਥਣ ਵਾ। ਅੱਗਿਓਂ ਵੀ ਆਡਰ ਇੰਨਾ ਹੀ ਦਿਖਾਉਂਦੀ ਆ ਤੇ ਪਿੱਛੋਂ ਵੀ ਇੰਨਾ ਹੀ ਆਡਰ ਦਿਖਾਉਂਦੀ ਆ। ਇਹ ਦੇਖੋ, ਅੰਦਰ ਬੰਨੀ ਆ ਤਾਂ ਕਰਕੇ ਵੀਡੀਓ ਥੋੜੀ ਜਿਹੀ ਕਲੀਅਰ ਨਹੀਂ ਆ ਰਹੀ, ਬਾਹਰ ਧੁੱਪ ਬਹੁਤ ਆ। ਤੁਹਾਨੂੰ ਪਤਾ ਹੀ ਆ ਗਰਮੀ ਕਿੰਨੀ ਪੈ ਰਹੀ ਹੈ, ਇਸ ਕਰਕੇ ਅੰਦਰ ਬੰਨੀ ਆ। ਅੰਦਰ ਪੂਰੀ ਕਲੀਅਰ ਵੀਡੀਓ ਨਹੀਂ ਬਣ ਰਹੀ, ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਵੀਡੀਓ 'ਚ। ਆਹ ਦੇਖੋ ਜੀ, ਖੁੱਲੇ ਸਿੰਗ ਦੀ, ਅੱਜ ਇਹਨੇ ਬੱਚਾ ਦੇ ਦੇਣਾ ਵਾ। ਹਾਈਟ ਵੱਡੀ ਹਾਈਟ ਆ, ਛੋਟੀ ਨਹੀਂ ਗੀ। ਵਜਨ ਵਜਨ ਚੰਗਾ ਮੱਝ 'ਚ। ਗਰਮੀ ਦੇ ਟਾਈਮ 'ਚ ਤੁਹਾਨੂੰ ਪਤਾ ਹੀ ਹੈ ਜੀ, ਤਾਜ਼ਾ ਸੂਆ ਡੰਗਰ ਬਹੁਤ ਘੱਟ ਲੱਭਦਾ ਵਾ। ਆਹ ਦਸ ਪੰਦਰਾਂ ਦਿਨ ਕੱਚੀ ਲਈ ਸੀਗੀ ਮੱਝ ਤੇ ਅੱਜ ਸੂਣ ਲੱਗੀ ਆ, ਹੁਣ ਤਿਆਰ ਹੋਈ ਆ ਮੱਝ। ਆਹ ਦੇਖੋ ਜੀ ਆਡਰ ਕੁਆਲਿਟੀ, ਐਨ ਐਚ ਐਫ ਗਾਈਆਂ ਵਾਂਗੂ ਆਡਰ ਬਣਾਉਂਦੀ ਆ। ਬਹੁਤ ਵੱਡੇ ਆਡਰ ਦੀ ਮੱਝ ਹੈ ਜੀ। ਆਹ ਦੇਖੋ ਜੀ, ਆਡਰ ਤੇ ਨਾੜਾ ਚੈੱਕ ਕਰ ਲਓ। ਆਹ ਦੇਖੋ ਜੀ, ਆਡਰ ਚੈੱਕ ਕਰੋ ਜਰਾ, ਜਿੱਦਾਂ ਐਚ ਐਫ ਗਾਈ ਦਾ ਆਡਰ ਬਾਹਰ ਨੂੰ ਨਿਕਲਿਆ ਹੁੰਦਾ, ਇਦਾਂ ਨਿਕਲਿਆ ਜੀ।
ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਅਗਰ ਕਿਸੇ ਭਰਾ ਨੇ ਖਰੀਦ ਕਰਨੀ ਹੋਵੇ ਤੇ ਨੰਬਰ ਸਕਰੀਨ ਤੇ ਚੱਲ ਰਿਹਾ। ਬਹੁਤ ਵਧੀਆ ਮੱਝ ਹੈ ਜੀ, ਚੌਦਾਂ ਪੰਦਰਾਂ ਕਿਲੋ ਦੁੱਧ ਪਿਛਲੇ ਸੂਏ ਦਿੱਤਾ ਸੀਗਾ, ਤੁਹਾਨੂੰ ਫੇਰ ਦੱਸ ਦਈਏ। ਆਹ ਦੇਖੋ ਜੀ, ਨੱਬੇ ਹਜ਼ਾਰ ਰੁਪਇਆ ਇਹਦਾ ਮੁੱਲ ਵਾ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ। ਅਗਰ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਜੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੱਝ ਕਿੱਦਾਂ ਦੀ ਲੱਗੀ। ਬਿਲਕੁਲ ਜਾਇਜ਼ ਰੇਟ ਆ।